ਜਿਹੜੇ ਭਾਰਤ ਦੇ ਜਿਹੜੇ ਨੈਸ਼ਨਲ ਹਾਈਵੇ ਨੇ ਜੀ, ਉਹਨਾਂ ਨੂੰ ਨੰਬਰ ਕਿਵੇਂ ਦਿੱਤੇ ਜਾਂਦੇ ਨੇ। ਹੁਣ ਆਪਾਂ ਇਹਨੂੰ ਮੈਪ ਰਾਹੀਂ ਸਮਝਦੇ ਹਾਂ ਜੀ। ਜਿਹੜੇ ਉੱਤਰ ਭਾਰਤ, ਮਤਲਬ ਕਿ ਭਾਰਤ ਦੇ ਉਤਲੀ ਸਾਈਡ ਤੋਂ, ਜੰਮੂ ਕਸ਼ਮੀਰ ਵਾਲੀ ਸਾਈਡ ਤੋਂ ਥੱਲੇ ਨੂੰ ਦੱਖਣ ਭਾਰਤ ਵੱਲ ਤੱਕ ਜਿਹੜੀਆਂ ਰੋਡਾਂ ਜਾਂਦੀਆਂ ਨੇ ਜੀ, ਨੈਸ਼ਨਲ ਹਾਈਵੇ ਜਿਹੜੇ ਜਾਂਦੇ ਆ ਜੀ, ਉਹਨਾਂ ਨੂੰ ਸਮ ਸੰਖਿਆ ਦਿੱਤੀ ਜਾਂਦੀ ਹੈ, ਜਿਵੇਂ ਦੋ, ਚਾਰ, ਛੇ, ਅੱਠ। ਤੇ ਜਿਹੜੇ ਪੱਛਮੀ ਭਾਰਤ ਤੋਂ ਪੂਰਬ ਭਾਰਤ ਵੱਲ ਜਾਂਦੇ ਨੇ ਜੀ ਰੋਡ, ਜਿਹੜੇ ਨੈਸ਼ਨਲ ਹਾਈਵੇ, ਉਹਨਾਂ ਨੂੰ ਔਡ ਨੰਬਰ, ਮਤਲਬ ਕਿ ਵਿਸ਼ਮ ਸੰਖਿਆ ਦਿੱਤੀ ਜਾਂਦੀ ਹੈ ਜੀ, ਜਿਵੇਂ ਕਿ ਇੱਕ, ਤਿੰਨ, ਪੰਜ, ਸੱਤ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਭਾਰਤ ਦਾ ਸਭ ਤੋਂ ਲੰਬਾ ਨੈਸ਼ਨਲ ਹਾਈਵੇ, ਉਹ ਚੁਤਾਲੀ ਸੌ ਕਿਲੋਮੀਟਰ ਲੰਬਾ ਹੈ ਜੀ, ਤੇ ਇਹ ਸ਼੍ਰੀਨਗਰ ਤੋਂ ਲੈ ਕੇ ਭਾਰਤ ਦੇ ਕੰਨਿਆ ਕੁਮਾਰੀ ਤੱਕ ਜਾਂਦਾ ਹੈ ਤੇ ਇਹਨੂੰ ਐਨ ਐਚ ਚੁਤਾਲੀ, ਐਨ ਐਚ ਚੁਤਾਲੀ ਆਖਿਆ ਜਾਂਦਾ ਹੈ ਜੀ। ਤੇ ਭਾਰਤ ਤੇ ਭਾਰਤ ਦਾ ਜਿਹੜਾ ਦੂਜਾ ਸਭ ਤੋਂ ਵੱਡਾ ਨੈਸ਼ਨਲ ਹਾਈਵੇ ਹੈ ਜੀ, ਉਹ ਹੈਗਾ ਜੀ ਬੱਤੀ ਸੌ ਕਿਲੋਮੀਟਰ ਲੰਬਾ ਤੇ ਇਹ ਗੁਜਰਾਤ ਤੋਂ ਲੈ ਕੇ ਅਸਾਮ ਤੱਕ ਜਾਂਦਾ ਹੈ ਜੀ, ਤੇ ਇਹ ਹੈਗਾ ਜੀ ਐਨ ਐਚ।